ਮੱਝਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਵਿੱਚ ਕੁਝ ਸੂਈਆਂ ਤੇ ਕੁਝ ਗੱਭਣਾਂ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਵੇਖ ਚਾਖ ਕੇ, ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਪਸ਼ੂ ਪਸ਼ੂ ਖੜੋ ਜੀ। ਤੇ ਬਾਕੀ ਕਈ ਵੀਰ ਦੂਰੋਂ ਹੁੰਦੇ ਆ, ਉਹ ਪਹੁੰਚ ਨਹੀਂ ਸਕਦੇ, ਉਹ ਆਪਣਾ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਿਆ ਕਰੋ ਆਪਣੀ ਸਮਝ ਦੇ ਨਾਲ ਚੰਗੀ ਤਰ੍ਹਾਂ, ਕਿਉਂਕਿ ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਸਮਝ ਨਾਲ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਬਾਬੇ ਬੁੱਢੇ ਸਾਹਿਬ ਦੀ ਜੀ।
ਚਲੋ ਜੀ, ਕਿਰਪਾ ਜੀ ਦੀ, ਬੜੇ ਦਿਨ ਬਾਅਦ ਤੇ ਜੀ ਐਤਕੀ।
ਬੜੇ ਦਿਨ ਵੀਰ ਜੀ ਗਰਮੀ ਗੁਰਮੀ ਕਰਕੇ ਨਾ ਮਾਲ ਇੱਕ ਅੱਧਾ ਲਿਆਈਦਾ ਜਾਂ ਧੂੜੀ ਆ ਨਾ, ਤੁਹਾਨੂੰ ਪਤਾ ਸ਼ੈੱਡ ਦੇ ਅੰਦਰ ਗਾਵਾਂ ਗਰਮੀ ਝੱਲਦੀਆਂ ਨਹੀਂ ਸੀ।
ਅੱਛਾ। ਹਾਂਜੀ ਹਾਂਜੀ।
ਇੱਕ ਅੱਧਾ ਲਿਆਈਦਾ ਤੇ ਉਹ ਮਾਲ ਨਾਲੇ ਨਾਲ ਵਿਕਦਾ ਰਿਹਾ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮਨਜਿੰਦਰ ਸਿੰਘ, ਪਿੰਡ ਹਰਦੋ ਗੁਰਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਸੱਤਰ ਅੱਠ ਉਨਾਸੀ ਸਤਵੰਜਾ ਚਾਰ ਸੌ ਸੱਤ।
ਠੀਕ ਹੈ। ਤੇ ਅੱਜ ਦੋ ਗਾਵਾਂ ਗੱਭਣਾਂ ਤੇ ਇੱਕ ਸੂਈ ਆ ਤੇ ਦੋ ਮੱਝਾਂ ਵਾ, ਹਨਾ? ਤੇ ਚਲੋ ਪਹਿਲਾਂ ਸੂਈ ਗਾਂ ਵਿਖਾ ਦਈਏ। ਕਿੰਨਾ ਚਿਰ ਹੋ ਗਿਆ ਜਿਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਕੋਈ ਪੰਜੀ ਦਿਨ ਲਾ ਲੇ, ਮਹੀਨਾ ਲਾ ਲੇ, ਉਹ ਵੱਛੀ ਜੇ ਮਗਰ ਅੰਟ ਵੱਛੀ ਵਿਖਾ ਦਿਓ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਵੀ ਜੀ ਬਾਰਾਂ ਲੀਟਰ ਦੁੱਧ ਠੰਡਾ ਤਿਆਰ ਦੇ, ਗਿਆਰਾਂ ਲੀਟਰ ਦੀ ਗਾਰੰਟੀ ਦਾਂਗੇ।
ਤਿਆਰ। ਅੱਛਾ।
ਕੋਈ ਵੀਰ ਭਰਾ ਸਾਡੇ ਘਰ ਦੋ ਦਿਨ ਚੋਵੇ, ਦੋ ਟਾਈਮ ਚੋਵੇ। ਇੱਕ ਨਾ ਵੀਰ ਜੀ, ਇਹਦੇ ਪਰਲੇ ਥਾਂ ਚ ਨਾ ਧਾਰਾਂ ਪੰਜ ਸੱਤ ਗਲਾਸ ਦੁੱਧ ਦਾ ਫਰਕ ਹੋਊਗਾ, ਦਸ ਦੇਣਾ ਚੰਗਾ ਹੁੰਦਾ ਵੀਰ ਜੀ।
ਠੀਕ ਹੈ ਜੀ। ਲੈ ਜਾ ਘੁਮਾ ਕੇ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਤੁਸੀਂ ਦੇਖ ਸਕਦੇ ਜੀ। ਤੇ ਦੁੱਧ ਕਿੰਨਾ ਵੀਰ ਜੀ ਪੱਕਾ? ਬਾਰਾਂ ਲੀਟਰ, ਗਿਆਰਾਂ ਹੈਗਾ ਪੱਕਾ?
ਗਿਆਰਾਂ ਲੀਟਰ ਦੀ ਗਾਰੰਟੀ ਮੇਰਾ ਭਰਾ ਕੋਈ ਦੋ ਟਾਈਮ ਚੋਵੇ, ਚਾਰ ਟਾਈਮ ਵੀ ਚੋਵੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਜਿੰਨਾ ਟਾਈਮ ਵੀਰ ਆਪਣੀ ਤਸੱਲੀ ਕਰਕੇ ਇੱਥੋਂ ਲੈ ਕੇ ਜਾਣ, ਇੱਥੋਂ ਤੱਕ ਦੀ ਆਪਣੀ ਵੀਰ ਆਪਣੇ ਘਰ ਦੀ ਗਾਰੰਟੀ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਚਾਲੀ ਕਰ ਦਈਏ,
ਨਹੀਂ, ਚਾਲੀ ਤੇ ਫਿਰ ਜ਼ਿਆਦਾ ਜੀ।
ਤੁਸੀਂ ਦੱਸ ਦਿਓ ਕਿੰਨਾ ਤੁਸੀਂ ਕਰ ਦਿਓ ਜਿੰਨਾ ਕਰਨਾ।
ਜਾਇਜ਼ ਜਿਹਾ ਕਰੋ ਫਿਰ। ਕਿੰਨਾ? ਪੈਂਤੀ ਦੀ ਦੇ ਦਈਏ?
ਹੋਰ ਦੋ ਹਜ਼ਾਰ ਛੱਡ ਦਿੰਦੇ ਵੀਰ ਜੀ, ਤੇਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚਲੋ ਹੋਰ ਕਰ ਦੋਗੇ ਜੱਸ ਨੋ ਕਰ ਦੋ ਬਿਲਕੁਲ ਜਿੰਨੇ ਦੀ ਦੇਣੀ ਹੈ।
ਕਰ ਦਾਂਗੇ ਮਾਨ ਵੀਰ, ਇਕੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਕੱਤੀ ਦੀ ਦੇ ਦੋਗੇ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ।
ਕੋਈ ਵੀਰ ਭਰਾ ਫੋਨ।